ਪਰ ਈਸਟ ਪਾਕਿਸਤਾਨ ਨੇ ਜ਼ਿਆਦਾ ਵੋਟਾਂ ਪਾਈਆਂ ਅਵਾਮੀ ਲੀਗ ਨੂੰ, ਜਿਸ ਨੂੰ ਲੀਡ ਕੀਤਾ ਜਾ ਰਿਹਾ ਸੀ ਸ਼ੇਖ ਮੁਜੀਬੁਰ ਰਹਿਮਾਨ ਦੁਆਰਾ। ਇਸ ਇਲੈਕਸ਼ਨ ਦਾ ਨਤੀਜਾ ਇਹ ਹੁੰਦਾ ਹੈ ਕਿ ਅਵਾਮੀ ਲੀਗ ਦੋਨਾਂ ਈਸਟ ਤੇ ਵੈਸਟ ਤੇ ਰਾਜ ਕਰਦੀ, ਪਰ ਵੈਸਟ ਪਾਕਿਸਤਾਨ ਦੀ ਜਿਹੜੀ ਮਿਲਟਰੀ ਸੀ, ਉਹ ਇਹ ਨਹੀਂ ਚਾਹੁੰਦੀ ਸੀ। ਉਸ ਸਮੇਂ ਦੇ ਕਮਾਂਡਰ ਐਂਡ ਚੀਫ ਯਾਹੀਆ ਖਾਨ ਨੇ ਇਸ ਇਲੈਕਸ਼ਨ ਰਿਜ਼ਲਟ ਨੂੰ ਮੰਨਣ ਤੋਂ ਹੀ ਮਨ੍ਹਾ ਕਰ ਦਿੱਤਾ। ਵੈਸਟ ਪਾਕਿਸਤਾਨ ਦੀ ਮਿਲਟਰੀ ਨੇ ਮੌਜੂਦਾ ਬੰਗਲਾਦੇਸ਼ ਯਾਨੀ ਕਿ ਈਸਟ ਪਾਕਿਸਤਾਨ ਤੇ ਮਾਰਸ਼ਲ ਲਾਅ ਲਗਾ ਦਿੱਤਾ। ਇਸ ਦੇ ਜਵਾਬ ਵਿੱਚ ਸ਼ੇਖ ਮੁਜੀਬੁਰ ਰਹਿਮਾਨ ਨੇ ਇੱਕ ਪ੍ਰੋਟੈਸਟ ਸ਼ੁਰੂ ਕਰ ਦਿੱਤਾ। ਵੈਸਟ ਪਾਕਿਸਤਾਨ ਦੀ ਮਿਲਟਰੀ ਨੇ ਈਸਟ ਪਾਕਿਸਤਾਨ ਤੇ ਬਹੁਤ ਅਤਿਆਚਾਰ ਕੀਤਾ, ਭਾਰੀ ਮਾਤਰਾ ਵਿੱਚ ਲੋਕਾਂ ਤੇ ਕੁੱਟਮਾਰ ਕੀਤੀ ਗਈ। ਸ਼ੇਖ ਮੁਜੀਬੁਰ ਰਹਿਮਾਨ ਨੂੰ ਗ੍ਰਿਫਤਾਰ ਕੀਤਾ ਤੇ ਲੱਖਾਂ ਲੋਕਾਂ ਨੂੰ ਮਾਰਿਆ ਗਿਆ। ਇੱਕ ਜੈਨੋਸਾਈਡ ਹੋਇਆ। ਈਸਟ ਪਾਕਿਸਤਾਨ ਦੇ ਲੋਕਾਂ ਤੇ ਕਰੀਬ 1 ਕਰੋੜ ਲੋਕਾਂ ਨੂੰ ਇੰਡੀਆ ਵਿੱਚ ਆ ਕੇ ਸ਼ਰਨ ਲੈਣੀ ਪਈ। ਕਰੀਬ 50% ਜਨਸੰਖਿਆ ਘਰਾਂ ਤੋਂ ਬਰਬਾਦ ਹੋ ਗਈ। ਇਸ ਤੋਂ ਬਾਅਦ 1971 ਦੀ ਬੰਗਲਾਦੇਸ਼ ਲਿਬਰੇਸ਼ਨ ਵਾਰ ਸਾਨੂੰ ਦੇਖਣ ਨੂੰ ਮਿਲੀ। ਇਹ ਉਹੀ ਵਾਰ ਸੀ ਜਿੱਥੇ ਇੰਡੀਆ ਨੇ ਮੁਕਤੀ ਵਾਹਿਨੀ ਸ਼ੁਰੂ ਕੀਤੀ ਅਤੇ ਬੰਗਲਾਦੇਸ਼ ਨੂੰ ਆਜ਼ਾਦੀ ਦਵਾਈ ਇੰਦਰਾ ਗਾਂਧੀ ਦੀ ਦੇਖ ਰੇਖ ਵਿੱਚ। ਈਸਟ ਪਾਕਿਸਤਾਨ ਵਿੱਚ ਜਿਨ੍ਹਾਂ ਲੋਕਾਂ ਨੇ ਆਜ਼ਾਦੀ ਦਵਾਈ ਅਤੇ ਬੰਗਲਾਦੇਸ਼ ਨੂੰ ਇੱਕ ਆਜ਼ਾਦ ਦੇਸ਼ ਬਣਾਇਆ, ਉਹ ਫਰੀਡਮ ਫਾਈਟਰ ਕਹਾਏ।